ਡੇਰਾ ਸੱਚਾ ਸੌਦਾ ਮੁਖੀ ਦੀ ਮਾਫੀ ਦਾ ਫੈਸਲਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਿਖ ਕੇ ਦਿੱਤਾ ਸੀ, ਕੈਪਟਨ ਅਮਰਿੰਦਰ ਸਿੰਘ ਦਾ ਦਾਅਵਾ। ਡੇਰਾ ਮੁਖੀ ਦੇ ਮਾਫੀ ਵਿਵਾਦ 'ਚ ਸਿਆਸੀ ਪ੍ਰਭਾਵ ਹੋਣ ਦੀ ਆਖੀ ਗੱਲ। ਕੈਪਟਨ ਅਮਰਿੰਦਰ ਸਿੰਘ ਦਾ ਪੂਰਾ ਇੰਟਰਵਿਊ ABP ਸਾਂਝਾ ਤੇ।
ਜਥੇਦਾਰਾਂ ਨੇ ਜੋ ਫੈਸਲਾ ਪਹਿਲੇ ਸੁਣਾਇਆ ਸੀਗਾ ਡੇਰਾ ਸੱਚਾ ਸੌਦਾ ਨੂੰ ਮਾਫੀ ਦੇਣ ਦਾ, ਉਹ ਜਥੇਦਾਰਾਂ ਦਾ ਆਪਣਾ ਫੈਸਲਾ ਸੀ ਜਾਂ ਉਹਦੇ ਤੇ ਸਿਆਸੀ ਪ੍ਰਭਾਵ ਸੀਗਾ?
ਉਹਦਾ ਸਾਰਾ ਬਾਦਲ ਨੇ ਤਾਂ ਲਿਖਿਆ ਸੀ ਉਹਨੂੰ। ਬਾਦਲ ਨੇ ਲਿਖ ਕੇ, ਸੁਖਬੀਰ ਬਾਦਲ ਨੇ ਉਹਨੂੰ ਸੱਦ ਕੇ ਜਥੇਦਾਰ ਨੂੰ, ਕਦੇ ਸੁਣਿਆ ਤੁਸੀਂ ਕਿ ਜਥੇਦਾਰ ਅਕਾਲ ਤਖਤ ਤੋਂ ਚੰਡੀਗੜ੍ਹ ਸੱਦ ਕੇ ਉਹਨੂੰ ਦੱਸਣਗੇ? ਇਹ ਉਹੀ ਜਥੇਦਾਰ ਨੇ ਅਕਾਲ ਤਖਤ ਤੇ ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਸੱਦ ਕੇ ਕੋੜੇ ਲਾਏ ਸੀ, ਉੱਥੇ ਬੰਨ੍ਹ ਕੇ ਲਾਏ ਸੀ।
ਲੁਧਿਆਣਾ ਦੇ ਨੂੰਹ ਸੱਸ ਕਤਲ ਕੇਸ ਦੀ ਗੁੱਥੀ ਸੁਲਝਾਉਣ ਦਾ ਪੁਲਿਸ ਵੱਲੋਂ ਦਾਅਵਾ। ਦੋਹਰੇ ਕਤਲ ਦੇ ਇਲਜ਼ਾਮ ਹੇਠ ਪੀੜਤ ਪਰਿਵਾਰ ਦਾ ਪੁਰਾਣਾ ਡਰਾਈਵਰ ਸੁਖਪਾਲ ਸਿੰਘ ਗ੍ਰਿਫਤਾਰ। ਪੈਸੇ ਦੇ ਲੈਣ ਦੇਣ ਕਾਰਨ ਕਤਲ। ਓਲਾ ਟੈਕਸੀ ਸਰਵਿਸਿਜ਼ ਦੇ ਸੀਈਓ ਭਾਵੇਸ਼ ਅਗਰਵਾਲ ਦੀ ਦਾਦੀ ਤੇ ਚਾਚੀ ਸਨ ਮ੍ਰਿਤਕ ਔਰਤਾਂ।
पैसे के लालच की वजह थी। ये उस परिवार से पैसे मांगने गया था। उन लेडीज़ के सर पे हैमर के साथ चोटें लगाई और नाइफ के साथ उनके गले को काटा और।
ਅੰਮ੍ਰਿਤਸਰ 'ਚ ਸੁਨਿਆਰੇ ਦੀ ਦੁਕਾਨ ਤੋਂ ਛੇ ਲੱਖ ਰੁਪਏ ਦੇ ਗਹਿਣੇ ਚੋਰੀ, ਸੀਸੀਟੀਵੀ 'ਚ ਕੈਦ ਵਾਰਦਾਤ। ਦੁਕਾਨ 'ਚ ਗਾਹਕ ਬਣ ਕੇ ਆਏ ਦੋ ਆਦਮੀਆਂ ਵਿੱਚੋਂ ਇੱਕ ਨੇ ਦੁਕਾਨਦਾਰ ਨੂੰ ਗੱਲਾਂ 'ਚ ਉਲਝਾਇਆ, ਦੂਜੇ ਨੇ ਗਹਿਣਿਆਂ ਤੇ ਹੱਥ ਕੀਤਾ ਸਾਫ਼। ਪੁਲਿਸ ਨੇ ਮੁਲਜ਼ਮਾਂ ਦੀ ਭਾਲ ਸ਼ੁਰੂ ਕੀਤੀ। ਜੈਟ ਏਅਰਵੇਜ਼ ਵੱਲੋਂ ਫਲਾਈਟ 'ਚ ਗੀਤ ਗਵਾਉਣ ਵਾਲੇ ਪੰਜ ਕਰਿਊ ਮੈਂਬਰਜ਼ ਨੂੰ ਸਸਪੈਂਡ ਕੀਤੇ ਜਾਣ ਨੂੰ ਸੋਨੂ ਨਿਗਮ ਨੇ ਕਰਾਰਿਆ ਅਸਹਿਣਸ਼ੀਲਤਾ। ਡੀਜੀਸੀਏ ਨੇ ਫਲਾਈਟ 'ਚ ਗਾਣਾ ਗਵਾਏ ਜਾਣ ਕਾਰਨ ਜੈਟ ਏਅਰਵੇਜ਼ ਨੂੰ ਕੀਤਾ ਦਸ ਫਰਵਰੀ ਲਈ ਤਲਬ। ਚਾਰ ਫਰਵਰੀ ਨੂੰ ਮੁੰਬਈ ਤੋਂ ਜੋਧਪੁਰ ਜਾ ਰਹੀ ਫਲਾਈਟ 'ਚ ਕਰਿਊ ਨੇ ਅਨਾਉਂਸਮੈਂਟ ਮਾਈਕ ਤੇ ਸੋਨੂ ਨਿਗਮ ਤੋਂ ਗਵਾਏ ਸੀ ਗੀਤ।
दिल क्यों धड़कता, सांसें क्यों रुकती, नींदें मेरी क्यों उड़ जाती।
ਟੀ ਟਵੰਟੀ ਵਿਸ਼ਵ ਕੱਪ ਲਈ ਭਾਰਤੀ ਕ੍ਰਿਕਟ ਟੀਮ ਦਾ ਐਲਾਨ, ਧੋਨੀ ਦੇ ਹੱਥ ਟੀਮ ਦੀ ਕਮਾਨ। ਟਰਬੀਨੇਟਰ ਹਰਭਜਨ ਸਿੰਘ ਤੇ ਸਿਕਸਰ ਕਿੰਗ ਯੁਵਰਾਜ ਸਿੰਘ ਨੂੰ ਮਿਲੀ ਟੀਮ 'ਚ ਥਾਂ। ਪਵਨ ਨੇਗੀ ਅਤੇ ਜਸਪ੍ਰੀਤ ਬੁਮਰਾਹ ਜਿਹੇ ਨੌਜਵਾਨ ਚਿਹਰਿਆਂ ਤੇ ਵੀ ਜਤਾਇਆ ਭਰੋਸਾ। ਅੱਠ ਮਾਰਚ ਤੋਂ ਤਿੰਨ ਅਪ੍ਰੈਲ ਤੱਕ ਖੇਡਿਆ ਜਾਏਗਾ ਟੀ ਟਵੰਟੀ ਵਿਸ਼ਵ ਕੱਪ।